ਕੀ ਸੱਟ ਹੋਈ ਹੈ?
ਦੇਖੋ,
ਕੀ ਉਮੀਦ ਆ ਤੁਹਾਨੂੰ? ਕੀ
ਇਹ ਤਾਂ ਸਾਨੂੰ ਬਾਹਲੀਆਂ ਨੇ, ਜੇ ਕੱਢੀ ਹੋਵੇ ਤਾਂ ਦੱਸ ਦਈਏ।
ਉਮੀਦ ਤੇ ਖਰੇ ਉਤਰੋ।
ਸਹੀ ਕੀ ਕੀ ਚੀਜ਼ ਹੈ ਇਹ?
ਇਹ ਤੁਹਾਡੀ ਮਿਹਨਤ ਨੂੰ ਫਲ ਲੱਗਿਆ।
ਆਜਾ ਦੇਖਾਂਗੇ, ਖੋਲਾਂਗੇ ਅੱਜ ਤਾਂ।
ਨਾ
ਇਹ ਕਹਿੰਦਾ ਮੈਂ ਅੱਧ ਲਊਂਗਾ, ਮੈਂ ਕਿਹਾ ਤੂੰ ਸਾਰਾ ਹੀ ਰੱਖ ਲਈ।
ਮੇਰੇ ਹਿਸਾਬ ਨਾਲ ਤਾਂ ਆਹ ਲੋਗੋ ਆ ਟੀ-ਸ਼ਰਟ ਦੇ ਉੱਤੇ ਜਾਂ ਫੇਸਬੁੱਕ ਦਾ ਲੋਗੋ।
ਅੱਛਾ,
ਮਿੱਤਰੋ, ਆਪਣਾ ਜਿਹੜਾ ਅੱਜ ਗਿਆ ਕੇ ਫੋਲਰ ਦਾ ਪੰਜਾਹ ਕੇ ਫੋਲੋਅਰ ਦਾ ਆਪਾਂ ਨੂੰ ਫੇਸਬੁੱਕ ਵੱਲੋਂ ਗਿਫਟ ਆਇਆ, ਉਹਦੀ ਆਪਾਂ ਓਪਨਿੰਗ ਕਰਨ ਲੱਗੇ ਆ। ਤੇ ਮੁੰਡੇ ਕਹਿੰਦੇ ਵੀ ਵੱਧ ਵੀਡੀਓ ਜਿਹਦੀਆਂ ਆਪਣੇ ਕੋਲੇ ਚੱਲੀਆਂ ਆਪਣੇ ਰਾਜਵਿੰਦਰ ਸਿੰਘ ਪੰਜਾਬ ਸਿੰਘ ਪੇਜ ਦੇ ਓਨਰ ਕਹਿੰਦੇ ਇਹ ਤੋਂ ਖੁਲਾਉਣਾ ਹੈ।
ਅਨਬਾਕਸਿੰਗ ਕਰੂਗਾ ਮੁੰਡਾ।
ਇਹ ਕਹਿੰਦਾ ਮੈਂ ਅੱਧ ਲਊਂਗਾ, ਮੈਂ ਕਿਹਾ ਤੂੰ ਸਾਰਾ ਹੀ ਰੱਖ ਲਈ।
ਖੋਲ ਤੇ ਗੱਲ ਕਰੀ।
ਤੇ ਕੀ ਹੋ ਸਕਦਾ ਦੱਸੋ ਪਹਿਲਾਂ।
ਯੈਸ ਕਰ ਬਈ।
ਕੱਪੜੇ ਆ ਵੀ, ਮੇਰੇ ਹਿਸਾਬ ਨਾਲ ਤਾਂ ਆਹ ਲੋਗੋ ਆ ਟੀ-ਸ਼ਰਟ ਦੇ ਉੱਤੇ ਜਾਂ ਫੇਸਬੁੱਕ ਦਾ ਲੋਗੋ ਆ।
ਅੱਛਾ, ਫੇਸਬੁੱਕ ਦਾ ਟੀ-ਸ਼ਰਟ ਦੇ ਪਿੱਛੇ ਹੋ ਜਾਂ ਮੂਹਰੇ ਹੋਊਗਾ,
ਟੀ-ਸ਼ਰਟ ਹੋ ਸਕਦੀ ਹੈ।
ਕਿਤੇ ਹੋ ਸਕਦਾ, ਟੀ-ਸ਼ਰਟਾਂ ਵਗੈਰਾ ਦਾ
ਜੇ ਕੋਈ ਹੋਰ ਹੋਇਆ।
ਟੀ ਸ਼ਰਟ
ਹੋਰ ਹੋ ਗਿਆ, ਫਿਰ ਉਹ ਹੋਰ ਹੋ ਸਕਦਾ। ਮੇਰਾ ਹਿਸਾਬ ਤਾਂ ਇਹੀ ਹੈ।
ਤੇ ਇਧਰੋਂ ਪਾਰਟੀ ਵੀ ਚੱਲ ਰਹੀ ਹੈ ਨਾਲ ਨਾਲ, ਤੇ ਓਪਨਿੰਗ ਵੀ ਚੱਲ ਰਹੀ ਹੈ।
ਆਹ ਫੜੋ ਆਪਦਾ ਨਾਮ ਸਤਿਕਾਰ ਸਹਿਤ।
ਲਓ ਜੀ, ਆ ਜਾ, ਓਪਨਿੰਗ ਹੋ ਰਹੀ ਆ ਛੇਤੀ ਮੁੰਡਿਆ।
ਉਹ ਹੱਥ ਪੈਰ ਧੋ ਗਿਆ ਹੋਊਗਾ, ਹੱਥ ਧੋ ਗਿਆ।
ਆ ਜਾ ਵੀ ਆ ਜਾ ਕਰਾਂਗੇ। ਅਜੇ ਸਾਡੇ ਕੁਝ ਕੁ ਬੰਦੇ ਰਹਿੰਦੇ ਆ।
ਓਏ ਉਹ ਪਾੜਤਾ ਸਾਡਾ ਉਹ ਪੰਜਾਹ ਕੇ ਫੋਲੋਅਰ।
ਉਹ ਯਾਰ ਪਾਤਾ ਯਾਰ, ਉੱਥੇ ਵੀ ਲਾਉਣਾ ਸੀ ਯਾਰ।
ਵਿਆਹ ਕੇ ਫੋਲੋ ਵੀ ਤੁਹਾਨੂੰ ਫੜਾਤਾ। ਅੰਗੂਠਾ ਵੀ ਚੱਕੋ।
ਇਕੱਠਾ ਕਰੀ ਚੱਲੋ ਸਾਰਾ ਕੁਝ ਇਹਦੇ ਚ ਲਿਫਾਫੇ ਚ ਪਾਉਣੇ
ਹਾਂ,
ਤੇ ਲਓ ਜੀ, ਤਾੜੀਆਂ ਤਿਆਰ ਰੱਖਿਓ।
ਆ ਜਾ ਜੀ। ਆਹ ਦੇਖੋ, ਇੱਕ ਇਹ ਵੀ ਸੁਨੇਹਾ
ਇਹ ਵੀ ਇੱਕ ਅਸੀਂ ਸੁਨੇਹਾ ਵੀ ਕਾਗਜ਼ ਪੱਤਰ ਮਤਲਬ ਵੀ ਸਿੱਟਦੇ ਨਹੀਂ ਨਾ, ਵੀ ਬਾਅਦ ਚ ਗਲਦਾ ਨਹੀਂ ਮੁੜ ਕੇ, ਇਹਨੂੰ ਲਿਫਾਫੇ ਚ ਪਾ ਕੇ ਬਚਾ ਲਾਂਗੇ ਨਾ।
ਤੇ ਅਸੀਂ ਖੇਤ ਦੀ ਅਨਬਾਕਸਿੰਗ ਕਰ ਰਹੇ ਹਾਂ, ਕਿਉਂਕਿ ਖੇਤ ਦੀਆਂ ਵੀਡੀਓ ਅਸੀਂ ਜ਼ਿਆਦਾ ਪਾਈਆਂ, ਤਾਂ ਕਰਕੇ ਖੇਤ 'ਚ ਹੀ ਅਸੀਂ ਇਹਦੀ ਜਿਹੜੀ ਅਨਬਾਕਸਿੰਗ ਉਹ ਕੀਤੀ ਜਾ ਰਹੀ ਹੈ।
ਇਹ ਕੰਚ ਦੇ ਗਲਾ
ਤੇ ਹੋ ਕੀ ਸਕਦਾ ਹਜੇ ਦੱਸਿਆ ਨਹੀਂ ਮੁੰਡਿਆਂ ਨੇ, ਟੀ-ਸ਼ਰਟਾਂ ਕਹਿੰਦੇ ਵੀ ਟੀ-ਸ਼ਰਟਾਂ ਹੋ ਸਕਦੀਆਂ।
ਅੱਜ ਥੋੜਾ ਜਿਹਾ ਉਹ ਹੈ ਆਈ ਪ੍ਰਭਾਵ ਹੈ।
ਤੇ ਇਧਰੋਂ ਠੰਡਾ ਵੀ ਪੈ ਚੁੱਕਿਆ। ਲਓ ਵੀ, ਰਾਜੂ ਨੇ ਪੂਰਾ ਜ਼ੋਰ ਲੱਗਿਆ ਰਾਜੂ ਦਾ, ਅਨਬਾਕਸਿੰਗ ਕੀਤਾ ਜਾ ਰਿਹਾ।
ਲਓ ਵੀ ਮਿੱਤਰੋ, ਨੱਕ ਚ ਆ ਗਿਆ।
ਬੰਗੀ ਵੀ ਲਿਖਿਆ ਓਏ।
ਭਾਈ ਮਿੱਤਰੋ,
ਫਲਾਂ ਦੇ ਹਿਸਾਬ ਨਾਲ ਤਾਂ
ਇਹ ਟੀ-ਸ਼ਰਟਾਂ ਕਹਿੰਦਾ, ਤੇ ਫਿਰ ਦੇਖਦੇ ਆ ਕੀ ਬਣਦਾ ਹੈ।
ਹੋਣਗੇ ਟੀ
ਬਾਕੀ ਸਾਡੇ ਫੋਲੋਵਰਾਂ ਦਾ ਵੀ ਬਈ ਬਹੁਤ ਬਹੁਤ ਧੰਨਵਾਦ, ਇਹਨਾਂ ਦੇ ਪਿਆਰ ਸਦਕਾ ਅੱਜ ਸਾਨੂੰ ਇਹ ਪਹੁੰਚਿਆ।
ਬਹੁਤ ਬਹੁਤ ਧੰਨਵਾਦ ਹੈ ਜੀ, ਤੁਹਾਡੇ ਕਰਕੇ ਹੀ ਇਹ ਸਾਨੂੰ ਜਿਹੜਾ ਮਿਲਿਆ।
ਤੇ ਆਸ ਕਰਦੇ ਹਾਂ ਵੀ ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ ਹਨਾ ਆਉਣ ਵਾਲੇ ਟਾਈਮ ਦੇ ਵਿੱਚ,
ਮੋਟਰ ਮੋਟਰ
ਭੈਣ ਦਾ ਗੱਟਾ ਭੇਜਿਆ ਇਹਨਾਂ ਨੇ ਤਾਂ, ਭੈਣ ਦਾ ਗੱਟਾ ਭੇਜਿਆ ਇਹਨਾਂ ਨੇ ਤਾਂ।
ਆਉਣ ਵਾਲੇ ਟਾਈਮ ਦੇ ਵਿੱਚ। ਕਾਹਦਾ ਗੱਟਾ
ਇਹਦਾ ਸਾਡੇ ਕੋਲ ਹੀ ਬਥੇਰੀ ਯੂਰੀਆ ਦੇ ਗੱਟੇ ਪਾ ਕੇ ਭੇਜਤੇ ਮਾਂ ਦੇ ਪੁੱਤਾਂ ਨੇ।
ਕੀ ਆ ਓਏ?
ਲੂੰਗੇ ਬਣਾ ਕੇ ਲਿਆਇਆ ਉਹ ਫੇਸਬੁੱਕ ਦੇ ਉਸ ਕਰਕੇ ਤੇ
ਆ ਫੇਸਬੁੱਕ ਵਾਲੇ ਨੂੰ ਉਹਨਾਂ ਨੂੰ ਵੀ ਪਤਾ ਸੀ ਯਾਰ ਖੇਤੀ ਵਾਲੇ
ਹੈਂ ਵਾਲੇ ਵਾਸਤੇ ਭੇਜਿਆ,
ਉਹਨਾਂ ਨੂੰ ਪਤਾ ਹੀ ਖੇਤੀ ਵਾਲੇ ਬੰਦੇ ਆ,
ਖੇਤੀ ਵਾਲੇ ਬਹੁਤ।
ਉਹ ਬੰਦੇ ਬਣੇ ਬਣੇ ਯਾਰ।
ਖੇਤੀ ਵਾਲੇ ਟੂਲ ਭੇਜ
ਆ ਬਈ ਜਮੇ ਖਾਲੀ ਆ।
ਲੈ ਵੀ ਮੁੰਡੇ, ਫੇਸਬੁੱਕ ਨੂੰ ਪਤਾ ਵੀ ਖੇਤੀ ਦਾ ਕੰਮ ਕਰਦੇ ਆ ਤੇ ਢੂੰਗੇ
ਤੇ ਆ ਖੇਤੀ ਵਾਲੇ ਟੂਲ ਭੇਜੇ ਨੇ, ਫਾਰਮਿੰਗ
ਚਲੋ ਅਸੀਂ ਤੁਹਾਡਾ
ਢੂੰਗੇ ਪੇ
ਟੂਲ।
ਬਹੁਤ ਧੰਨਵਾਦ ਕਰਦੇ ਹਾਂ ਹਾਂ, ਠੀਕ ਆ ਓਏ।
ਭੇਜਤੇ।
ਕਿਵੇਂ ਲੱਗਿਆ ਸਰਪ੍ਰਾਈਜ਼ ਮੁੰਡਿਓ?
ਲੈ ਖੜਦਾ ਯਾਰ, ਗਿਣ ਤਾਂ ਲੈ ਕਿੰਨੇ ਜਾਣੇ ਆ, ਕਿਤੇ ਵੱਧ ਘੱਟ ਨਾ ਹੋ ਜਾਣ।
ਬਹੁਤ ਬਹੁਤ ਵਧੀਆ ਯਾਰ।
ਆਪਾਂ ਕਹਿ ਤਾਂ ਸਕਦੇ ਵੀ ਇੰਨੇ ਆਏ ਸੀ, ਗਿਣ ਲਗਾ।
ਪੰਜ ਆ, ਪੰਜ ਆ, ਸਹੀ ਆਏ ਜਮਾ
ਪੰਜ ਆਏ ਆ।
ਪੰਜ ਆ ਬਈ ਜਮਾਂ।
ਜਮਾ ਸਹੀ ਭੇਜਿਆ। ਬਹੁਤ ਬਹੁਤ ਧੰਨਵਾਦ ਫੇਸਬੁੱਕ ਵਾਲਿਆਂ ਦਾ।
ਬਹੁਤ ਬਹੁਤ ਧੰਨਵਾਦ ਬਾਈ।
ਤਿਲਕਦਾ ਤਾਂ ਨਹੀਂ ਤੂੰ ਹੁਣ? Very good.
ਐਂ ਚੱਲਿਆ ਕਰੂ, ਕਹਿੰਦੇ ਮੋਢਾ ਨਹੀਂ ਖਾਂਦੀ, ਪੱਟੀ ਚੌੜੀ ਲੱਗ ਥੋੜੀ ਜੀ।
ਹੈ
ਠੀਕ ਹੈ, ਪੱਟੀ ਚੌੜੀ ਲੱਗ
ਆ ਆਇਆ ਜੀ ਗਿਫਟ।
ਹਾਂ,
ਵੀ ਪੱਟੀ ਐਡੀ ਲੱਗਦੀ ਹੁੰਦੀ
ਮਾਰਕਾ ਵੀ ਤੁਸੀਂ ਦੇਖ ਸਕਦੇ ਹੋ ਜੀ।
ਲੈ ਵੀ ਮਿੱਤਰਾ, ਹੁਣ ਨਾ ਰੇ ਵੇਲੇ ਨਾ ਭੱਜੀ ਕਿਸੇ ਵੇਲੇ ਵੀੜ ਵਿੱਚ।
ਆ ਹੁਣ ਤੂੰ ਆਪ ਕਹਿ ਵੀ ਮੈਂ ਰੱਖਣੇ ਆ।
ਆ ਲਓ ਜੀ, ਇੱਕ ਮਿੰਟ ਮੜਿਆ ਆਪਾਂ
ਰੱਖ ਲਾ।
ਮੈਂ ਹੀ ਨਹੀਂ ਆਖਿਆ ਪਾਇਆ।
ਇਹਦੇ ਵੀ ਕਰ ਲਈਏ ਬਈ।
ਆ
ਪੰਜੇ ਰੱਖ ਲਾ ਤੂੰ ਸਾਰਾ ਨਾ
ਕਰੋ
ਪੁੱਠਾ ਬਾਈ ਜੀ,
ਅੱਧ ਕਿਉਂ, ਸਾਰਾ ਰੱਖ।
ਅੱਧਾ ਪਾ ਦਾਂਗੇ, ਇਹ ਉਧਰ ਪਾ ਦਾਂਗੇ।
ਇਧਰਲੇ ਪਾਸੇ ਆਉ ਨਾਲੇ।
ਆ ਲੈ, ਆ ਇੱਕ ਤੈਨੂੰ ਐਕਸਟਰਾ ਦੇ ਦੇਣੇ ਆ, ਕਈ ਵਾਰੀ ਕੋਈ ਲੋੜ ਪੈ ਜਾਂਦੀ ਹੈ ਨਾ।
ਦੱਸ ਲੈ, ਪਾਓ ਠੰਡਾ ਪਾਓ।
ਲੈ ਵੀ ਇਹ ਅੱਧ ਮੰਗਦਾ ਸੀ, ਸਾਰੇ ਰੱਖ ਲੈ ਫਿਰ, ਸਾਰੇ ਰੱਖ ਚੱਕ ਜਿਗਰਾ ਦੇ।
ਹਾਂ, ਸਾਡਾ ਵੀ ਦਿਲ ਦੇਖਦਾ ਬਈ, ਅਸੀਂ ਇਹਨੂੰ ਸਾਰੇ ਦੇਤੇ ਆ। ਇਹੋ ਜਿਹੇ ਬੰਦੇ ਤੈਨੂੰ ਕਦੇ ਮਿਲਣਗੇ ਨਹੀਂ ਜ਼ਿੰਦਗੀ 'ਚ, ਤੈਨੂੰ ਪੰਜੇ ਪੰਜੇ ਦੇ।
ਸਾਰਾ ਗਿਫਟ ਤੈਨੂੰ ਦੇਤਾ।
ਠੀਕ ਆ, ਆਹ ਡੱਬਾ ਵੀ ਤੁਸੀਂ ਰੱਖ ਸਕਦੇ ਹੋ ਤੇ ਆ
ਪੰਜੇ ਤੇਰੇ ਐ।
ਠੰਡਾ ਮਾਰਤਾ ਯਾਰ ਜਮਾ ਭੈਣ।
ਇਹ ਵੀ ਇਹਦੇ ਵਿੱਚ ਪਾ ਦਨੇ ਆ। ਹੈਂ, ਠੰਡਾ ਤਾਂ ਤੈਨੂੰ ਹੋਰ ਵੀ ਪਿਆਵਾਂਗੇ, ਕੋਈ ਗੱਲ।